ਇਨਕਲਾਬੀ ਮਾਰਕਸਵਾਦੀ ਪਾਰਟੀ ਜਿੰਦਾਬਾਦ! ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜਿੰਦਾਬਾਦ!
ਹੌਲੀ ਹੌਲੀ ਸਿੱਖਾਂ ਵੱਲ ਨੂੰ ਵੀ ਆ ਰਹੇ। ਆਰਐਸਐਸ ਵਾਲੇ ਸਾਡੇ ਸ਼੍ਰੋਮਣੀ ਕਮੇਟੀ 'ਚ, ਦਰਬਾਰ ਸਾਹਿਬ 'ਚ, ਅਕਾਲ ਤਖਤ ਵਿੱਚ, ਸਿੱਖਾਂ 'ਚ ਆਪਣੇ ਬੰਦੇ ਭੇਜ ਰਹੇ ਆ ਔਰ ਲੱਖਾਂ ਰੁਪਏ, ਕਰੋੜਾਂ ਖਰਚ ਰਹੇ ਆ, ਔਰ ਰੁਪਏ ਖਰਚ ਕੇ ਉਹ ਪੰਜਾਬ ਦੇ ਵਿੱਚ ਸੱਤਾ ਤੇ ਕਬਜ਼ਾ ਕਰਨਾ ਚਾਹੁੰਦੇ ਆ ਬਿਨਾਂ ਕੰਮ ਕੀਤੇ ਤੋਂ। ਕੰਮ ਨਹੀਂ ਕਰਦੇ ਕੋਈ। ਇਸ ਲਈ ਉਹ ਹੌਲੀ ਹੌਲੀ ਸਿੱਖਾਂ ਵੱਲ ਨੂੰ ਵੀ ਵਧ ਰਹੇ। ਨਾਨਕ ਦੀ ਬਾਣੀ ਤਾਂ ਰਹੂਗੀ, ਪਰ ਜਦੋਂ ਨਾਨਕ ਦੀ ਬਾਣੀ 'ਚ ਨਾ ਮੁਸਲਮਾਨ ਦਾ
ਹਾਂਜੀ ਕਾਮਰੇਡ ਜੀ, ਅੱਜ ਕਿਹ ਵਿਸ਼ੇ ਸੀ ਜੀ?
ਅੱਜ ਅ, ਮੈਂ ਪ੍ਰਗਟ ਸਿੰਘ ਜਾਮਾ ਰਾਏ, ਸਕੱਤਰ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ। ਅੱਜ ਤਰਨ ਤਾਰਨ ਦੇ ਰਾਮਗੜ੍ਹੀਆ ਬੁੰਗਾ ਦੇ ਵਿੱਚ ਅ, ਖਾਲਸਾ ਸਾਜਨਾ ਅ, ਦਿਵਸ ਦੇ ਉੱਤੇ ਅ, ਸੈਮੀਨਾਰ ਕੀਤਾ ਗਿਆ ਤੇ ਨਾਲ ਹੀ ਜਿਹੜੀ ਜਲਿਆਂ ਵਾਲੇ ਬਾਗ ਦੀ ਅ, ਖੂਨੀ ਸਾਕਾ ਵਾਪਰਿਆ ਸੀ, ਅ, ਉਹ- ਉਹਦਾ ਉੱਨੀ ਸੌ ਉੱਨੀ ਦੇ ਵਿੱਚ ਉਹ- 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 ਉਹਦਾ ਜਿਹੜਾ ਦਿਨ ਆ, ਉਹ ਇੱਥੇ ਮਨਾਇਆ ਗਿਆ। ਇਹਦੇ ਵਿੱਚ ਅੱਜ ਮੁੱਖ ਸਾਡੇ ਬੁਲਾਰੇ ਸੀ ਕਾਮਰੇਡ ਮੰਗਤ ਰਾਮ ਜੀ ਪਾਸਲਾ। ਉਹਨਾਂ ਨੇ ਇੱਥੇ ਜਿਹੜੇ ਆਪਣੇ ਵਿਚਾਰ ਰੱਖੇ ਆ ਤੇ ਜਿਸ ਤਰੀਕੇ ਦੇ ਨਾਲ ਖਾਲਸਾ ਪੰਥ ਦੀ ਜਿਹੜੀ ਸਾਜਨਾ ਹੋਈ ਆ, ਉਹਦੇ ਨਿਸ਼ਾਨੇ ਉਦੇਸ਼ ਕੀ ਆ ਜਾਂ ਉਹਨਾਂ ਨਿਸ਼ਾਨੇ ਉਦੇਸ਼ਾਂ ਦੇ ਮੁਤਾਬਕ ਅੱਜ ਸਮਾਜ ਦੇ ਵਿੱਚ ਕਿਹੜੀਆਂ ਗੱਲਾਂ ਦੀ ਲੋੜ ਆ, ਉਹਨਾਂ ਨੇ ਬੜਾ ਵਿਸਥਾਰਪੂਰਵਕ ਇੱਥੇ ਗੱਲਬਾਤ ਕੀਤੀ ਆ, ਜਿਹਦਾ ਬਹੁਤ ਸਾਰਾ ਸੰਗਤਾਂ ਨੇ ਫਾਇਦਾ ਲਿਆ। ਤੇ ਇਹਦੇ ਨਾਲ ਹੀ ਜਿਹੜਾ ਜਲਿਆਂ ਵਾਲੇ ਬਾਗ ਦਾ ਖੂਨੀ ਸਾਕਾ ਵਾਪਰਿਆ ਸੀ, ਅੱਜ ਜਿਸ ਤਰੀਕੇ ਨਾਲ ਸਾਮਰਾਜੀ ਤਾਕਤਾਂ ਸਾਡੇ ਦੇਸ਼ ਦੇ ਵਿੱਚ ਅ, ਦਖਲਅੰਦਾਜ਼ੀ ਕਰ ਰਹੀਆਂ, ਜਿਸ ਤਰੀਕੇ ਦੇ ਨਾਲ ਸਾਡੀ ਮੰਡੀ ਦੇ ਉੱਤੇ ਕਬਜ਼ਾ ਹੋ ਰਿਹਾ ਔਰ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਫਿਰਕੂ ਅ, ਵੰਡ ਪੈਦਾ ਕੀਤੀ ਜਾ ਰਹੀ ਹੈ ਆਰਐਸਐਸ ਵੱਲੋਂ, ਤੇ ਜਲਿਆਂ ਵਾਲੇ ਬਾਗ ਦੀ ਘਟਨਾ ਸਾਨੂੰ ਜਿੱਥੇ ਸਾਮਰਾਜ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦੀ ਆ, ਉੱਥੇ ਭਾਈਚਾਰਕ ਸਾਂਝ ਦਾ, ਉੱਥੇ ਹਿੰਦੂ, ਮੁਸਲਮਾਨ, ਸਿੱਖਾਂ ਦਾ ਸਾਂਝਾ ਖੂਨ ਡੁੱਲ੍ਹਿਆ ਸੀ, ਉਹਦਾ ਅ, ਸੁਨੇਹਾ ਵੀ ਦਿੰਦੀ ਆ। ਇਸ ਕਰਕੇ ਇਹ ਇਹ- ਇਹ ਜਿਹੜੇ ਸਬਕ ਆ, ਉਹਨਾਂ ਉਹ ਜਿਹੜੇ ਇੱਥੇ ਜਿਹੜੇ ਅ, ਲੋਕ ਆਏ ਆ, ਉਹ ਇਹ ਸਬਕ ਨੂੰ ਲੈ ਕੇ ਜਾ ਰਹੇ।
ਹਾਂਜੀ ਕਾਮਰੇਡ ਜੀ, ਅੱਜ ਅ, ਖਾਲਸਾ ਦਿਵਸ ਤੇ ਤੇ ਜਲਿਆਂ ਵਾਲੇ ਬਾਗ ਲਈ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਖਾਲਸਾ ਪੰਥ ਦੀ ਸਾਜਣਾ ਦਾ ਦਿਨ ਵਿਸਾਖੀ ਦਾ ਸਾਡੇ ਪੰਜਾਬ ਲਈ ਨਹੀਂ ਇਕੱਲਾ, ਬਲਕਿ ਸਾਰੇ ਦੇਸ਼ ਲਈ ਬਹੁਤ ਮਹੱਤਵਪੂਰਨ ਹੈ। ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਨੇ ਇੱਕ ਐਸੇ ਪੰਥ ਦੀ ਸਾਜਣਾ ਕੀਤੀ ਜਿਹੜੀ ਜਾਤੀ ਪਾਤੀ ਵਿਤਕਰੇ ਤੋਂ ਦੂਰ ਹੋਵੇ, ਜਿਹੜੀ ਗਰੀਬ ਲੋਕਾਂ ਦੇ ਹੱਕਾਂ ਲਈ ਲੜੇ ਔਰ ਜਿਹਦੇ ਵਿੱਚ ਕਿਸੇ ਕਿਸਮ ਦਾ ਕੋਈ ਧਰਮਾਂ ਦੇ ਨਾਂ ਤੇ, ਜਾਤੀਆਂ ਦੇ ਨਾਂ ਤੇ ਕੋਈ ਫਰਕ ਨਾ ਹੋਵੇ। ਇਦਾਂ ਦੀ ਇੱਕ ਸਾਜਣਾ ਕੀਤੀ ਉਹਨਾਂ ਨੇ।
ਦੂਜਾ, ਉਸੇ ਹੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਲਿਆਂਵਾਲੇ ਬਾਗ ਦੰਗੇ ਦੇਖਾਂਗੇ ਬਹਿ ਕੇ ਕਿ ਜਲਿਆਂਵਾਲੇ ਬਾਗ ਵਿੱਚ ਹੀ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਰਸਤੇ ਚੱਲਦਿਆਂ ਬਾਹਾਂ 'ਚ ਬਾਹਾਂ ਪਾ ਕੇ ਅੰਗਰੇਜ਼ਾਂ ਦੀ ਗੋਲੀਆਂ ਦਾ ਸਾਹਮਣਾ ਕੀਤਾ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਾਰਟੀ ਨੇ ਸਮਝਿਆ ਬਈ ਜਿਹੜਾ ਖਾਲਸਾ ਪੰਥ ਦੀ ਸਾਜਣਾ ਤੇ ਜਲਿਆਂਵਾਲੇ ਬਾਗ ਦੀ ਘਟਨਾ ਆ, ਇਹਦਾ ਆਪਸੀ ਸੰਬੰਧ ਇਸ ਕਰਕੇ ਆ ਵੀ ਜੇ ਖਾਲਸਾ ਪੰਥ ਦੀ ਸਾਜਣਾ ਦਾ ਘਟਨਾ ਨਾ ਵਾਪਰੀ ਹੁੰਦੀ, ਉਹ ਪੰਥ ਦੀ ਸਾਜਣਾ ਨਾ ਕੀਤੀ ਹੁੰਦੀ, ਤਾਂ ਸ਼ਾਇਦ ਫਿਰ ਜਲਿਆਂਵਾਲੇ ਬਾਗ ਵਿੱਚ ਲੋਕੀ ਇੱਕ ਸੁਰ ਹੋ ਕੇ ਗੋਲੀਆਂ ਦਾ ਟਾਕਰਾ ਨਾ ਕਰਦੇ। ਇਸ ਕਰਕੇ ਦੋਨਾਂ ਦਾ ਸੁਮੇਲ ਆ ਤੇ ਪਾਰਟੀ ਨੇ ਇਹ ਫੈਸਲਾ ਕੀਤਾ ਵੀ ਅਸੀਂ ਇਸ ਵਾਰ ਦੇਸ਼ ਭਰ ਵਿੱਚ ਇਹ ਦਿਨ ਇਸ ਨਜ਼ਰੀਏ ਤੋਂ ਮਨਾਵਾਂਗੇ ਔਰ ਸ਼ਹੀਦਾਂ ਨੂੰ ਪ੍ਰਣਾਮ ਕਰਾਂਗੇ, ਗੁਰੂ ਜੀ ਦੇ ਚਰਨਾਂ 'ਚ ਵੀ ਆਪਣਾ ਸਿਰ ਨਿਵਾਵਾਂਗੇ ਔਰ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਦੇ ਸੰਦਰਭ ਦੇ ਵਿੱਚ ਜਿਹੜਾ ਦੇਸ਼ ਦਾ ਚੱਲ ਰਿਹਾ, ਜਿੱਥੇ ਮੋਦੀ ਇੱਕ ਧਰਮ ਦੇ ਨਾਂ ਤੇ ਦੂਜੇ ਧਰਮਾਂ ਦਾ ਕਤਲੇਆਮ ਕਰਨਾ ਚਾਹੁੰਦਾ, ਲੋਕਾਂ ਵਿੱਚ ਜ਼ਾਤ ਪਾਤ ਦੇ ਨਾਂ ਤੇ ਫਿਰ ਵੰਡੀਆਂ ਪੱਕੀਆਂ ਕਰਨਾ ਚਾਹੁੰਦਾ ਔਰ ਜ਼ੁਲਮਾਂ ਦੀ ਨਵੀਂ ਇਬਾਰਤ ਲਿਖ ਰਿਹਾ, ਉਸ ਵੇਲੇ ਦੋਨਾਂ ਦਾ ਬਹੁਤ ਵੱਡਾ ਸਾਰਥਕਤਾ ਆ, ਪੰਥ ਦੀ ਸਾਜਣਾ ਦੀ ਔਰ ਜਲਿਆਂਵਾਲੇ ਬਾਗ ਦੇ ਗੋਲੀ ਕਾਂਡ ਦੀ। ਇਸ ਲਈ ਅਸੀਂ ਇਸ ਦਿਨ ਨੂੰ ਸਾਰੇ ਪੰਜਾਬ ਵਿੱਚ ਨਹੀਂ, ਦੇਸ਼ ਵਿੱਚ ਵੀ ਮਨਾ ਰਹੇ ਹਾਂ, ਖਾਸ ਤੌਰ ਤੇ ਪੰਜਾਬ ਵਿੱਚ, ਕਿਉਂਕਿ ਇਹ ਧਰਤੀ ਉਹ ਆ ਜਿੱਥੇ ਗੁਰੂ ਜੀ ਨੇ ਅਨੰਦਪੁਰ ਦੀ ਧਰਤੀ ਤੇ ਖੜ੍ਹ ਕੇ ਇੱਕ ਨਵੇਂ ਪੰਥ ਦੀ, ਨਵੇਂ ਫੌਜ ਦੀ ਸਾਜਣਾ ਕੀਤੀ ਸੀ। ਤੋ ਮੈਂ ਜਿੱਥੇ ਇਸ ਦਿਨ ਤੇ ਵਧਾਈਆਂ ਦਿੰਦਾ ਸਾਰੇ ਲੋਕਾਂ ਨੂੰ, ਉੱਥੇ ਨਾਲ ਇਹ ਅਪੀਲ ਕਰਦਾ ਵੀ ਦੋਨਾਂ ਇਹਨਾਂ ਘਟਨਾਵਾਂ ਦਾ, ਦੋਨੋਂ ਇਹ ਇਤਿਹਾਸ ਦੇ ਖੂਬਸੂਰਤ ਪੰਨਿਆਂ ਦਾ ਪੜ੍ਹੀਏ ਤੇ ਉਹਨਾਂ ਵਿਚਾਰਾਂ ਤੇ ਅਮਲ ਕਰੀਏ ਜਿਨ੍ਹਾਂ ਵਿਚਾਰਾਂ ਤੇ ਅਮਲ ਕਰਨ ਲਈ ਸਾਨੂੰ ਗੁਰੂ ਸਾਹਿਬਾਨ ਨੇ ਤੇ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੇ ਸੁਨੇਹਾ ਦਿੱਤਾ ਹੈ। ਔਰ ਅੱਜ ਦੇ ਹਾਲਤ ਵਿੱਚ ਤਾਂ ਬਹੁਤ ਜ਼ਰੂਰੀ ਬਣ ਗਿਆ, ਨਹੀਂ ਤਾਂ ਦੇਸ਼ ਜੇ ਅਸੀਂ ਉਸ ਤਰ੍ਹਾਂ ਤੋਂ ਉਖੜ ਗਏ ਤੇ ਦੇਸ਼ ਦੀ ਬਹੁਤ ਬਦਕਿਸਮਤੀ ਹੋਏਗੀ। ਇੱਥੇ ਇਦਾਂ ਦਾ ਰਾਜ ਭਾਗ ਆ ਜਾਏਗਾ ਜਿੱਦਾਂ ਦਾ ਪਾਕਿਸਤਾਨ 'ਚ ਸੰਤਾਲੀ 'ਚ ਆਇਆ, ਜਿੱਥੇ ਪਾਕਿਸਤਾਨ 'ਚ ਮੁਸਲਮਾਨਾਂ ਦੇ ਨਾਂ ਤੇ ਮੁਸਲਮਾਨਾਂ ਦਾ ਨਿਪੀੜਨ ਕੀਤਾ ਗਿਆ ਤੇ ਭਾਰਤ ਵਿੱਚ ਹਿੰਦੂਆਂ ਦੇ ਨਾਂ ਤੇ ਹਿੰਦੂਆਂ ਦਾ ਨਿਪੀੜਨ ਕੀਤਾ ਜਾਏਗਾ। ਘੱਟ ਗਿਣਤੀਆਂ ਨੂੰ, ਮੁਸਲਮਾਨਾਂ ਦਾ ਕਤਲੇਆਮ ਵੀ ਕੀਤਾ ਜਾਏਗਾ, ਪਰ ਸਭ ਤੋਂ ਜ਼ਿਆਦਾ ਖਤਰਾ ਇੱਥੇ ਦੇ ਵੱਡੇ ਸਮਾਜ ਨੂੰ ਆ ਜਿਹੜਾ ਬੇਕਾਰੀ ਦੇ, ਮਹਿੰਗਾਈ ਦੇ ਜਾਲ 'ਚ ਫਸ ਜਾਏਗਾ ਔਰ ਫਿਰ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਕਰਨਗੇ ਬਜਰੰਗ ਦਲ ਵਰਗੇ, ਆਰਐਸਐਸ ਵਰਗੇ, ਜਿਹਦੇ ਤੋਂ ਬਚਣ ਦੀ ਲੋੜ ਹੈ। ਇਸ ਲਈ ਮੈਂ ਸ਼ਹੀਦਾਂ ਨੂੰ ਅੱਜ ਦੇ ਦਿਨ ਤੇ ਪ੍ਰਣਾਮ ਕਰਦਾ ਔਰ ਆਸ ਕਰਦਾ ਵੀ ਸਾਡੀ ਇਸ ਬੇਨਤੀ ਨੂੰ ਇਸ ਖਿੱਤੇ ਦੇ ਲੋਕੀ ਵਿਚਾਰ ਕਰਕੇ ਅਮਲ 'ਚ ਜ਼ਰੂਰ ਲਿਆਉਣਗੇ। ਧੰਨਵਾਦ।